ਪੁਲਿਸ ਦੀ ਗ੍ਰਿਫਤ ਵਿੱਚ ਇਹ ਉਹ ਸ਼ਖਸ ਹੈ ਜਿਸ ਨੇ ਇਨਸਾਨੀਅਤ ਨੂੰ ਸ਼ਰਮਸਾਰ ਕਰਦਿਆਂ ਇੱਕ ਗੂੰਗੀ ਬੋਲੀ ਤੇ ਦਿਮਾਗੀ ਤੌਰ ਤੇ ਅਪਾਹਜ ਲੜਕੀ ਨੂੰ ਆਪਣਾ ਸ਼ਿਕਾਰ ਬਣਾਇਆ। ਘਟਨਾ dhuri ਦੇ ਥਾਣਾ ਸ਼ੇਰਪੁਰ ਦੀ ਹੈ। ਥਾਣਾ ਮੁਖੀ ਇੰਸਪੈਕਟਰ ਕਮਲਜੀਤ ਸਿੰਘ ਨੇ ਦੱਸਿਆ ਕਿ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਦੋਸ਼ੀ ਵਿਰੁੱਧ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਲੜਕੀ ਨੂੰ civil_hospital ਸ਼ੇਰਪੁਰ ਵਿਖੇ ਦਾਖਲ ਕਰਵਾ ਦਿੱਤਾ ਗਿਆ ਹੈ। ਲੋੜ ਹੈ ਅਜਿਹੇ ਸ਼ਰਾਰਤੀ ਅਨਸਰਾਂ ਤੇ ਨਕੇਲ ਕੱਸਣ ਦੀ, ਤਾਂ ਜੋ ਸਮਾਜ ਵਿੱਚ ਧੀਆਂ ਮਹਿਫੂਜ਼ ਰਹਿ ਸਕਣ।
ਹਾਂਜੀ, ਕੱਲ ਇੱਕ ਸ਼ੇਰਪੁਰ ਤੋਂ ਲੜਕੀ, 12 ਸਾਲ ਦੀ ਤਕਰੀਬਨ ਉਮਰ ਹੈ ਉਹਦੀ, ਉਹਦੇ ਨਾਲ ਕੁਝ ਮਿਸਹੈਪਨਿੰਗ ਹੋਈ ਹੈ ਸ਼ੇਰਪੁਰ ਦੇ ਵਿੱਚ ਤੇ ਉਹ ਅੰਡਰ ਟਰੀਟਮੈਂਟ ਸਰਕਾਰੀ ਹਸਪੀਟਲ dhuri ਦੇ ਵਿੱਚ ਸਾਡੇ ਕੋਲ ਚੱਲ ਰਿਹਾ ਹੈ।
ਬੇਟੀ ਹੈ, 12 ਕੁ ਸਾਲ ਦੀ ਹੈਗੀ, ਉਹਦਾ ਕੀ ਰੇਪ ਹੋਇਆ, ਬਲਾਤਕਾਰ। ਤੇ ਨਾ ਸ਼ੇਰਪੁਰ, ਆਪਣਾ ਥਾਣੇ ਵਾਲਾ ਪਿੰਡ ਸ਼ੇਰਪੁਰ ਹੈ ਜੀ। ਉੱਥੇ ਕਿਉਂਕਿ ਮੇਰੀ ਗੁੜੀਆ ਸੀਗੀ, ਬੁੜੀ ਨਾਲ ਗਈ ਸੀ ਦਵਾਈ ਲੈਣੇ ਬਾਜ਼ਾਰ 'ਚ ਡਾਕਟਰ ਤੇ। ਬੇਬੇ ਹੈ, ਮੇਰੀ ਦਾਦੀ ਹੈਗੀ, ਉਹਦੇ ਨਾਲ ਗਈ ਹੋਈ ਸੀਗੀ ਬਾਜ਼ਾਰ 'ਚੋਂ, ਕਿਉਂਕਿ ਉਹਨੂੰ ਸਮਝ ਤਾਂ ਹੈ ਨਹੀਂ ਗੀ, ਗੂੰਗੀ ਹੈਗੀ, ਮੂੰਹ ਤੋਂ ਕੰਨਾਂ ਤੇ ਬਹਿਰੀ ਹੈਗੀ, ਥੋੜੀ ਸਮਝ ਘੱਟ ਹੈਗੀ, ਕਿਉਂਕਿ ਉਹਨੂੰ ਐਸੀ ਜ਼ਿਆਦਾ ਬੰਦਿਆਂ ਦੀ ਸੂਝ ਬੂਝ ਹੈ ਨਹੀਂ ਗੀ। ਤੇ ਉਹ ਕਿਉਂਕਿ ਉਹ ਅਲੱਗ ਹੋ ਗਈ, ਬੁੜੀ ਦੇ ਧਿਆਨ 'ਚ ਨਾ ਰਹੀ, ਉਹ ਮੁੜ ਕੇ ਕਿਸੇ ਉਹਲੇ ਹੋ ਗਈ। ਮੁੜ ਕੇ ਉਹ ਮੁੰਡੇ ਸਾਗਾ ਉਹਦਾ ਟਾਈਮ ਲੱਗਿਆ, ਬੁੜੀ ਦਾ ਗਾਂਹ ਲੱਭਦੀ ਰਹਿ ਗਈ, ਬੁੜੀ ਨੇ ਕਿਹਾ ਘਰੇ ਵਗ ਗਈ ਉਹ। ਉਹ ਮੁੜ ਕੇ ਜਦੋਂ ਉਹਨੇ ਫਿਰ ਮੁੜ ਕੇ ਕਦੇ ਉਹਨੇ ਕੱਲੀ ਦਾ ਫਾਇਦਾ ਚੱਕ ਕੇ, ਕਦੇ ਉਹਨੇ ਕੱਲੀ ਨੂੰ ਚੱਕ ਕੇ ਲੈ ਗਿਆ। ਖਾਣ ਪੀਣ ਦੇ ਥੋੜੀ ਜਿਹੀ ਬੁੱਧੀ ਘੱਟ ਹੈ, ਲਾਲਚ ਹੈ, ਖਾਣ ਪੀਣ ਦੇ ਉਹਨੂੰ ਲਾਲਚ ਲੈ ਗਿਆ। ਬਾਕੀ ਉਹਨੂੰ ਸਕੂਟਰੀ ਤੇ ਬਿਠਾ ਕੇ ਐਕਟਿਵਾ ਤੇ ਬੜੀ ਰੋਡ ਤੇ ਲੈ ਗਿਆ ਜੀ ਉਹਨਾਂ ਨੂੰ ਲਿਜਾ ਕੇ। ਤੇ ਉੱਥੇ ਫਿਰ ਮਤਲਬ ਮੈਂ ਜਾ ਕੇ ਥੋੜਾ ਜਿਹਾ ਮੈਨੂੰ ਵੀ ਧਿਆਨ ਹੋਇਆ, ਕਦੇ ਕੁੜੀ ਤੇਰੀ ਥੋੜੀ ਜਿਹੀ ਕੋਈ ਬੰਦਾ ਲਈ ਜਾਂਦਾ ਹੈਗਾ। ਤੇ ਮੈਂ ਉਹਨਾਂ ਦਾ ਪਿੱਛਾ ਕੀਤਾ, ਜਾ ਕੇ ਉੱਥੇ ਦੇਖਿਆ, ਉੱਥੇ ਜਾ ਕੇ ਬਹੁਤ ਬੁਰੀ ਕੁੜੀ ਦੀ ਹਾਲਤ ਹੋਈ ਸੀਗੀ। ਬਾਕੀ ਜਿਹੜੇ ਬੰਦਿਆਂ ਨੇ ਵੀ ਫੜਿਆ ਹੈਗਾ ਸੀ ਵੀ ਉੱਥੇ ਮੁੰਡੇ ਵੀ ਨੇ ਬੱਕਰੀਆਂ ਵਾਲੇ ਤੇ ਕਮੇਟੀ ਵਾਲਿਆਂ ਨੇ, ਮੁੰਡਿਆਂ ਨੇ, ਉਹਨਾਂ ਨੇ ਗ੍ਰਿਫਤਾਰ ਕਰਾਇਆ ਹੈਗਾ, ਪਿੰਡ ਵਾਲਿਆਂ ਮੁੰਡਿਆਂ ਨੇ ਕਿ ਰਲ ਕੇ, ਤੇ ਉਹਨਾਂ ਨੇ ਬਹੁਤ ਬੇਨਜਾਇਜ਼ੀ ਕੀਤੀ ਜੀ ਕੁੜੀ ਨਾਲ।
ਬੰਦੇ ਕੌਣ ਸੀਗੇ ਉਹ?
ਜਿਹੜੇ ਵਿਅਕਤੀ ਨੇ ਧੱਕਾ ਕੀਤਾ, ਕੌਣ ਤੇ ਵਿਅਕਤੀ, ਕਿੱਥੋਂ ਤੇ ਉਹ?
ਉਹ ਸ਼ੇਰਪੁਰੋਂ ਆਏ ਜੀ, ਉਹ ਮੁੰਡਾ ਸ਼ੇਰਪੁਰ ਤੋਂ ਆਇਆ, ਪੈਟਰੋਲ ਪੰਪ ਲਵੇ ਘਰ ਆ ਉਹਦਾ ਕੋਈ ਇੱਥੇ ਸ਼ੇਰਪੁਰ ਚ।
ਕੀ ਨਾਮ ਨੂਮ ਕੁਛ ਉਹਦਾ?
ਨਾਮ ਤਾਂ ਉਹਦਾ ਪਤਾ ਨਹੀਂ ਜੀ ਮੈਨੂੰ ਵੈਸੇ। ਆਹ ਫੋਟੋ ਹੈਗੀ ਹੈ ਮੁੰਡੇ ਦੀ।
ਸ਼ਿੰਦਰਪਾਲ ਨਾਮ ਆ ਜੀ।
ਸ਼ਿੰਦਰਪਾਲ ਹੈ, ਸ਼ਿੰਦਰਪਾਲ ਨਾਂ, ਸ਼ਿੰਦਰਪਾਲ ਹੈ ਸ਼ਾਇਦ ਨਾਮ।
ਕੀ ਪੁਲਿਸ ਪ੍ਰਸ਼ਾਸਨ ਨੇ ਕੋਈ ਤੁਹਾਡੀ ਸੁਣੀ ਕਿ ਨਹੀਂ?
ਪੁਲਿਸ ਪ੍ਰਸ਼ਾਸਨ ਜੀ ਕਹਿੰਦੀ ਗ੍ਰਿਫਤਾਰ ਕਰਿਆ ਹੋਇਆ ਹੈਗਾ। ਬਾਕੀ ਪੁਲਿਸ ਪ੍ਰਸ਼ਾਸਨ ਤਾਂ ਦੇਖੋ ਹੁਣ ਮੈਂ ਤਾਂ ਗੁਜ਼ਾਰਿਸ਼ ਸਾਰੇ ਅੱਗੇ, ਜਨਤਾ ਅੱਗੇ, ਮੀਡੀਆ ਅੱਗੇ ਹੀ ਬੇਨਤੀ ਕਰਦਾ ਜੀ, ਉਹਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਹਰੇਕ ਧੀਆਂ ਬੇਟੀਆਂ ਹਰੇਕ ਦੀਆਂ ਹੈਗੀਆਂ, ਕਿਉਂਕਿ ਇਹੋ ਜਿਹੇ ਬੱਚੇ ਨੂੰ, ਸੂਝ ਬੂਝ ਬੱਚੇ ਨੂੰ ਸਮਝ ਹੈ ਨਹੀਂ ਕਿਸੇ ਨਾਲ।